ਅੱਜ ਫਿਰ ਇੱਕ ਸਾਲ ਹੋ ਗਿਆ ਏ ਬਾਪੂ ਤੈਨੂੰ ਦੂਰ ਗਿਆਂ ਨੂੰ। ਅੱਜ ਇੱਕ ਸਾਲ ਹੋ ਗਿਆ ਏ ਬਾਪੂ ਤੈਨੂੰ ਦੂਰ ਗਿਆਂ ਨੂੰ। ਕਦੇ ਇੱਕ ਪਲ, ਇੱਕ ਦਿਨ ਅਜਿਹਾ ਨਹੀਂ ਕਿ ਤੇਰਾ ਜ਼ਿਕਰ ਨਾ ਕੀਤਾ ਹੋਵੇ। ਕਦੇ ਇੱਕ ਦਿਨ, ਇੱਕ ਪਲ ਅਜਿਹਾ ਨਹੀਂ ਕਿ ਤੇਰਾ ਜ਼ਿਕਰ ਨਾ ਕੀਤਾ ਹੋਵੇ। ਹਰ ਵੇਲੇ, ਹਰ ਵਕਤ ਤੂੰ ਯਾਦ ਹੀ ਆਉਂਦਾ ਰਹਿੰਦਾ ਏ। ਅੱਜ ਇੱਕ ਸਾਲ ਹੋ ਗਿਆ ਏ ਬਾਪੂ ਤੈਨੂੰ ਸਾਡੇ ਤੋਂ ਦੂਰ ਗਿਆਂ ਨੂੰ। ਬਾਪੂ, ਜਿਵੇਂ ਤੂੰ ਆਵਾਜ਼ ਦਿੰਦਾ ਕਿ ਮੇਰਾ ਸ਼ੇਰ ਪੁੱਤ, ਮੇਰਾ ਸ਼ੇਰ ਪੁੱਤ, ਤੇਰੇ ਬਾਝੋਂ ਕਿਸੇ ਨੇ ਇਹ ਸ਼ਬਦ ਮੈਨੂੰ ਕਹੇ ਨਹੀਂ। ਬਾਪੂ, ਖੁਸ਼ੀਆਂ ਤਾਂ ਜ਼ਿੰਦਗੀ 'ਚ ਆਉਣਗੀਆਂ ਬਹੁਤ। ਬਾਪੂ ਜੀ, ਖੁਸ਼ੀਆਂ ਤਾਂ ਜ਼ਿੰਦਗੀ 'ਚ ਆਉਣਗੀਆਂ ਬਹੁਤ, ਪਰ ਤੇਰੇ ਬਾਝੋਂ ਇਹ ਖੁਸ਼ੀਆਂ ਫਿੱਕੀਆਂ ਹੀ ਲੱਗਣੀਆਂ ਨੇ। ਪਰ ਤੇਰੇ ਬਾਝੋਂ ਇਹ ਖੁਸ਼ੀਆਂ ਫਿੱਕੀਆਂ ਹੀ ਲੱਗਣੀਆਂ ਨੇ, ਕਿਉਂਕਿ ਕਿਉਂਕਿ ਬੱਚੇ ਕਦੇ ਮਾਪਿਆਂ ਨੂੰ ਭੁੱਲ ਨਹੀਂ ਸਕਦੇ। ਕਿਉਂਕਿ ਬੱਚੇ ਕਦੇ ਮਾਪਿਆਂ ਨੂੰ ਭੁੱਲ ਨਹੀਂ ਸਕਦੇ।